ਜਿਹੜੇ ਟੈਂਪਰੇਰੀ ਫੋਰਨ ਵਰਕਰਸ ਹੈਗੇ ਨੇ ਇਸ ਵੇਲੇ, ਉਹਨਾਂ ਵਾਸਤੇ ਇੰਡੀਅਨ ਡਾਇਸਪੋਰਾ ਬਹੁਤ ਹੈ ਜੀ ਇੱਥੇ। ਸਾਡੇ ਸਟੂਡੈਂਟਸ ਨੇ, ਉਹ ਹਰ ਇੱਕ ਨੂੰ ਵਰਕ ਪਰਮਿਟ ਚਾਹੀਦਾ। ਉਹਦੇ 'ਚ ਚੇਂਜ ਆ ਗਈ ਹੈ। ਉਹ ਚੇਂਜ ਇਹ ਹੈ ਕਿ ਪਹਿਲਾਂ ਜਿਹੜਾ ਟੈਂਪਰੇਰੀ ਫੋਰਨ ਵਰਕਰ ਸੀਗਾ, ਉਹ ਇੱਕ ਦੇ ਨਾਲ ਹੀ ਕੰਮ ਕਰ ਸਕਦਾ ਜਿਹਨੇ ਉਹਨੂੰ ਉਹ ਵਰਕ ਪਰਮਿਟ ਇਸ਼ੂ ਕੀਤਾ ਹੈ। ਹੁਣ ਨਵੀਂ ਚੀਜ਼ ਐਡ ਕਰ ਦਿੱਤੀ ਗਈ ਹੈ ਕਿ ਮੇਰੇ ਖਿਆਲ ਅਗਲੇ ਮਹੀਨੇ ਤੋਂ ਜਾਂ ਸੈਪਟੈਂਬਰ ਤੋਂ ਇਹ ਲਾਗੂ ਹੋਣਾ ਕਿ ਜਿਹੜਾ ਉਸੇ ਕੰਮ ਦੇ ਵਿੱਚ ਕੋਈ ਹੋਰ EMPLOYER ਕੋਲੇ ਜੌਬ ਹੈਗੀ ਆ, ਮੰਨ ਲਓ ਪਹਿਲੇ ਕੋਲੇ ਜੌਬ ਹੈ ਨਹੀਂ ਗੀ, ਤੁਹਾਨੂੰ ਵਰਕ ਪਰਮਿਟ ਸਰਟਨ ਕੰਮ ਦਾ ਮਿਲਿਆ ਹੈ, ਉਸੇ ਕੰਮ ਦੇ ਵਿੱਚ ਕਿਸੇ ਹੋਰ EMPLOYER ਕੋਲ ਜੌਬ ਹੈਗੀ ਆ ਤਾਂ ਤੁਸੀਂ ਉਹਦੇ ਕੋਲੇ ਸਵਿਚ ਕਰ ਸਕਦੇ ਹੋ। So there is an option now. ਇਹ ਚੰਗੀ ਗੱਲ ਹੈ ਕਿਉਂਕਿ ਸਾਨੂੰ ਜੋ ਕੁਝ ਸਾਡੇ ਕੋਲੇ ਲੋਕ ਆਏ ਹੋਏ ਨੇ, ਟੈਂਪਰੇਰੀ ਵਰਕਰਸ ਨੇ, ਅਸੀਂ ਉਹਨਾਂ ਨੂੰ ਅਖੀਰ ਤਾਂ ਅਲਟੀਮੇਟਲੀ ਹਰੇਕ ਦਾ ਮਿਸ਼ਨ ਇਹੀ ਹੁੰਦਾ ਕਿ ਉਹ ਇੱਥੇ ਇਮੀਗ੍ਰੇਸ਼ਨ ਮਿਲਣ। ਜਿਹੜਾ ਬੰਦਾ ਆਲਰੇਡੀ ਆਇਆ ਹੈ, ਇਸ ਸਰਕਾਰ ਨੂੰ ਸੋਚਣਾ ਚਾਹੀਦਾ, ਜਿਹੜਾ ਬੰਦਾ ਇੱਥੇ ਆਲਰੇਡੀ ਆਇਆ ਹੈ, ਉਹਨੂੰ ਇੱਥੋਂ ਦੇ ਸਿਸਟਮ ਦਾ ਪਤਾ, ਇੱਥੋਂ ਦੇ ਸਿਸਟਮ 'ਚੋਂ ਕੰਮ ਕਰ ਹਟਿਆ, ਕ੍ਰਿਮੀਨਲ ਉਹ ਹੈ ਨਹੀਂਗਾ, ultimately they should be given P R. This is my opinion. ਹੋ ਸਕਦਾ ਤੁਸੀਂ ਇਸ ਗੱਲ ਨਾਲ ਨਾ ਸਹਿਮਤ ਹੋਵੋ ਕਿਉਂਕਿ ਨਵੇਂ ਵੀ ਆਉਣੇ ਹੀ ਆ। ਹਾਂ, ਇਹ ਗੱਲ ਵੱਖਰੀ ਹੈ ਕਿ ਜਿਹੜੇ ਹੁਣ ਨਵੇਂ ਆਉਣੇ ਆ, ਜੋ ਕੁਝ ਮਿਸਟਰ ਟਰੂਡੋ ਵੇਲੇ ਹੋਣਾ ਸ਼ੁਰੂ ਹੋ ਗਿਆ ਸੀ ਕਿ ਸਰਟਨ ਟਾਈਪ ਆਫ ਸਟੂਡੈਂਟਸ ਹੀ ਇੱਥੇ ਆਉਣਗੇ।